ਸਕਰੀਨ ਤੇ ਚੱਲ ਰਹੀਆਂ ਤਸਵੀਰਾਂ ਪੰਜਾਬ ਦੇ ਮੁੱਖ ਮੰਤਰੀ bhagwant maan ਦੇ ਖਾਸ ਰਿਸ਼ਤੇਦਾਰ ਦੇ ਘਰ ਦੀਆਂ ਨੇ, ਜਿੱਥੇ ਸੁੱਤੇ ਪਏ ਪਰਿਵਾਰ ਦੇ ਨਾਲ ਘਰ ਦੇ ਵਿੱਚ ਮੁੰਡੇ ਵੜ ਕੇ ਆ ਪੁੱਠਾ ਕੰਮ ਕਰ ਗਏ ਤੇ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ। ਤੁਸੀਂ ਵੀ ਦੇਖ ਸਕਦੇ ਹੋ ਕਿ ਨੌਜਵਾਨ ਪਹਿਲਾਂ ਗੇਟ ਤੇ ਖੜੇ ਨੇ ਤੇ ਫਿਰ ਘਰ ਦੇ ਵਿੱਚ ਦਾਖਲ ਹੋ ਜਾਂਦੇ ਨੇ। ਮਾਮਲਾ ਸੰਗਰੂਰ ਜ਼ਿਲ੍ਹੇ ਦੇ ਪਿੰਡ ਖੜਿਆਲ ਰੋਡ ਦਾ। ਮਕਾਨ ਮਾਲਕ ਨੇ ਦੱਸਿਆ ਕਿ ਉਹ ਘਰ ਦੇ ਵਿੱਚ ਸੁੱਤੇ ਪਏ ਹੋਏ ਸੀ ਤਾਂ ਰਾਤ ਨੂੰ ਚੋਰ ਪੌੜੀਆਂ ਦੇ ਰਸਤੇ ਗੇਟ ਨੂੰ ਤੋੜ ਕੇ ਉਹਨਾਂ ਦੇ ਘਰ ਦੇ ਅੰਦਰ ਵੜ ਗਏ ਅਤੇ ਸਿੱਧਾ ਘਰ 'ਚ ਬਣੇ ਸਟੋਰ ਦੇ ਵਿੱਚ ਉਹਨਾਂ ਵੱਲੋਂ 18 ਤੋਂ 20 ਤੋਲੇ ਦੇ ਕਰੀਬ ਸੋਨਾ ਤੇ 1 ਲੱਖ ਰੁਪਏ ਦੀ ਨਕਦੀ ਚੋਰੀ ਕਰਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਸਾਹਮਣੇ ਵਾਲੇ ਕੈਮਰੇ ਦੇ ਵਿੱਚ ਤਿੰਨ ਚੋਰ ਨਜ਼ਰ ਆ ਰਹੇ ਨੇ।
ਬਾਈ ਜੀ, ਰਾਤ ਤਕਰੀਬਨ 12 ਤੋਂ ਲੈ ਕੇ 2 ਵਜੇ ਦੇ ਵਿੱਚ ਇਹ ਚੋਰੀ ਹੋਈ ਹੈ, ਜਿਹੜੀ ਸਾਹਮਣੇ ਕੈਮਰੇ ਦੇ ਵਿੱਚ ਫੁਟੇਜ ਆ ਰਹੀ ਹੈਗੀ। ਤੇ ਇਹ ਚੋਰੀ ਸਾਡੀ 15 ਤੋਲੇ ਇੱਕ ਤੇ 3 ਤੋਲੇ ਇੱਕ, 18 ਤੋਲੇ ਸੋਨੇ ਦੇ ਨੇ ਤੇ 1 ਲੱਖ ਰੁਪਏ ਨਗਦੀ ਕੈਸ਼ ਹੈ।
ਇਹ ਮਤਲਬ ਜਿਵੇਂ ਆਏ ਨੇ ਚੋਰ, ਆਪਾਂ ਨੂੰ ਪਤਾ ਨਹੀਂ ਲੱਗਿਆ ਘਰ ਦੇ ਵਿੱਚ ਜਿਵੇਂ ਤੁਸੀਂ ਸੁੱਤੇ ਪਏ?
ਨਹੀਂ ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਿਆ। ਸਾਡੇ ਦੋ ਕਮਰੇ ਜੁਆਇੰਟ ਨੇ, ਵਿਚਾਲੇ ਸਾਡਾ ਬਾਥਰੂਮ ਹੈਗਾ, ਨਾਲ ਸਾਡਾ ਸਟੋਰ ਹੈਗਾ। ਇੱਥੇ ਸਾਨੂੰ ਕੁਝ ਨਹੀਂ ਪਤਾ ਲੱਗਿਆ। ਸਾਨੂੰ 3:25 ਮਿੰਟਾਂ ਤੇ ਮੇਰੇ ਚਾਚੇ ਨੇ ਮੈਨੂੰ ਉਠਾਇਆ ਵੀ ਆਪਣੇ ਘਰੇ ਚੋਰੀ ਹੋ ਗਈ। ਅਸੀਂ ਉਦੋਂ ਬਾਅਦ ਚੈੱਕ ਕੀਤਾ ਸਾਰਾ ਕੁਝ, ਸਾਰੇ ਗੇਟ ਗੂਟ ਸਾਡੇ ਖੁੱਲੇ ਹੋਏ ਸੀਗੇ।
ਮੁੱਖ ਮੰਤਰੀ bhagwant maan ਨਾਲ ਕੀ ਰਿਸ਼ਤੇਦਾਰੀ ਹੈ ਜੀ ਆਪਣੀ?
ਉਹ ਸਾਡੇ ਨਾਨਕੇ ਪਰਿਵਾਰ ਚੋਂ ਹੀ ਅਸੀਂ ਉਹਨਾਂ ਦੇ ਚੋਂ।
ਮੇਰੀ ਭੂਆ ਦੇ ਬੇਟੇ ਨੇ ਜੀ, ਉਹ ਸਕੀ ਦੇ।
ਤੁਸੀਂ ਹੁਣ ਕੀ ਮੰਗ ਕਰਦੇ ਹੋ, ਕਿਸ ਤਰ੍ਹਾਂ ਦੀ ਮਦਦ?
ਬਸ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੇ ਜਿਹੜੀ ਨਗਦੀ ਤੇ ਜਿਹੜੀ ਸਾਡੀ ਚੋਰੀ ਹੋਈ ਹੈ, ਇਹਦਾ ਸਾਡਾ ਤਫਤੀਸ਼ ਕਰਕੇ ਸਾਡਾ ਜਿਹੜਾ ਬਣਦਾ ਉਹ ਹੈਗਾ ਵਾਪਸ ਕੀਤਾ ਜਾਵੇ।
ਤੁਹਾਨੂੰ ਕਿਸ ਤੇ ਸ਼ੱਕ ਹੈ ਇਹਦੇ ਨੂੰ ਲੈ ਕੇ ਜੀ?
ਨਹੀਂ, ਸ਼ੱਕ ਅਸੀਂ ਕਿਸੇ ਤੇ ਨਾ ਹੀ ਕਿਸੇ ਦਾ ਅਸੀਂ ਨਾਂ ਲੈ ਸਕਦੇ ਹਾਂ। ਸ਼ੱਕ ਤਾਂ ਕਿਸੇ ਤੇ ਕਰ ਹੀ ਨਹੀਂ ਸਕਦੇ ਹੈਗੇ, ਕਿਸੇ ਦਾ ਨਾਂ ਲਈ ਕਿਸੇ ਦਾ ਨਹੀਂ।
ਆਇਆ ਜੀ ਸਪੌਟ ਤੇ ਇਨਫੋਰਮੇਸ਼ਨ ਆਈ ਸੀ ਕਿ ਰਾਤ ਦੇ ਟਾਈਮ ਇੱਥੇ ਚੋਰੀ ਹੋਈ ਹੈ ਤੇ ਸੋਨੇ ਦੱਸ ਦਿਨ ਜਿਹੜਾ ਘਰੇ ਪਿਆ ਸੀ ਤੇ ਇੱਕ ਕੈਸ਼ ਦੱਸ ਦੇਣਾ, ਤੇ ਮੌਕੇ ਤੇ ਆ ਕੇ ਮੈਂ ਦੇਖ ਰਿਹਾ ਜੀ, ਸਾਰਾ ਚੀਜ਼ ਨੂੰ ਇਨਵੈਸਟੀਗੇਟ ਕਰ ਰਿਹਾ ਕਿ ਕਿਸ ਤਰੀਕੇ ਨਾਲ ਚੋਰੀ ਹੋਈ ਹੈ ਤੇ ਇਹਨੂੰ ਟਰੇਸ ਕਰਾਂਗੇ।
ਇਸ ਮੌਕੇ ਜਾਂਚ ਕਰ ਰਹੇ ਅਧਿਕਾਰੀ ਪ੍ਰਤੀਕ ਜਿੰਦਲ ਨੇ ਕਿਹਾ ਕਿ ਉਹਨਾਂ ਵੱਲੋਂ ਇਸ ਦੀ ਜਾਂਚ ਕੀਤੀ ਜਾ ਰਹੀ ਹੈ, ਜਲਦੀ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਸੋ ਦੱਸ ਦਈਏ ਕਿ ਜਿਨ੍ਹਾਂ ਦੇ ਘਰ ਚੋਰੀ ਹੋਈ ਹੈ, ਇਹ ਸੀਐਮ bhagwant maan ਦੇ ਰਿਸ਼ਤੇਦਾਰ ਨੇ। ਸੀਐਮ bhagwant maan ਕੇ ਇਹਨਾਂ ਦੇ ਨਾਨਕਿਆਂ ਘਰ ਦੇ ਵਿੱਚੋਂ ਰਿਸ਼ਤੇਦਾਰੀ ਪੈਂਦੀ ਹੈ। ਚੋਰਾਂ ਦੇ ਦੇਖਿਆ ਜਾਵੇ ਤਾਂ ਹੌਸਲੇ ਇੰਨੇ ਵੱਧ ਗਏ ਨੇ ਕਿ ਕਾਨੂੰਨ ਤੋਂ ਬੇਖੌਫ ਹੋ ਕੇ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ ਜਾ ਰਿਹਾ ਹੈ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।